ਜਿਹੜੇ ਮੇਰੇ ਕਿਸਾਨ ਭਰਾਵਾਂ ਦਾ ਝੋਨਾ ਅਗੇਤਾ ਲੱਗਿਆ ਹੋਇਆ, ਪੂਸਾ ਵੈਰਾਈਟੀਆਂ ਲੱਗੀਆਂ ਨੇ, ਉਹ ਵੀਰ ਪਦਾਨ ਵਰਤ ਰਹੇ ਨੇ। ਵਿੱਚ ਵੀਰਾਂ ਨੇ ਪਦਾਨ ਪਾਤੀ, ਵਿੱਚ ਵੀਰਾਂ ਨੇ ਪਾਉਣੀ ਹੈ। ਜਿਹੜੇ ਵੀਰਾਂ ਨੇ ਪਾਉਣੀ ਹੈ, ਉਹ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ ਚੰਗੀ ਤਰ੍ਹਾਂ। ਇੱਕ ਚੀਜ਼ ਨੋਟ ਕਰਿਓ ਤੁਸੀਂ ਭਰਾਵੋ, ਹਲੇ ਪ੍ਰੋਪਰ ਸੁੰਡੀ ਪਈ ਨਹੀਂ, ਜਿੱਥੇ ਜਿੱਥੇ ਪਈ ਹੈ ਉੱਥੇ ਤੁਹਾਨੂੰ ਦਿਖਾਉਣੇ ਆ। ਦੇਖੋ, ਸੁੱਕੇ ਹੋਏ ਡਾਲ ਆ। ਇਹ ਨਾਲ ਭਰਾਵੋ ਤੁਸੀਂ ਫੰਗੀ ਸਾਈਡ ਵੀ ਵਰਤ ਸਕਦੇ ਹੋ। ਵਿੱਚ ਜੀਰੀਆਂ ਨੂੰ ਫੰਗੀ ਸਾਈਡ ਬਹੁਤ ਪਈ ਆ, ਤੁਸੀਂ ਪਹਿਲਾਂ ਵਿੱਚ ਫਿਰ ਕੇ ਦੇਖ ਲਿਓ। ਥੱਲੋਂ ਜਿਵੇਂ ਮੱਕੀ ਸੁੱਕ ਜਾਂਦੀ ਹੈ, ਪੱਤੇ ਇਦਾਂ ਸੁੱਕੇ ਹੋਏ ਨੇਗੇ। ਜਿਹੜੀ ਆਪਾਂ ਅੱਜ ਜ਼ਰੂਰੀ ਗੱਲ ਕਰਨੀ ਹੈ ਪਦਾਨ ਬਾਰੇ, ਜਿਹੜੇ ਮੇਰੇ ਵੀਰਾਂ ਨੇ ਪਦਾਨ ਸਾਡੇ ਨੇੜੇ ਲੌਂਗੋਵਾਲ ਤੋਂ ਲਈ ਆ, ਉਹ ਧਿਆਨ ਦਿਓ ਭਰਾਵੋ। ਜਿਹੜੀ ਤੁਸੀਂ 70 ਰੁਪਈਏ ਪਦਾਨ ਲੈ ਕੇ ਗਏ ਹੋਗੇ, 60 ਰੁਪਈਏ ਪਦਾਨ ਲੈ ਕੇ ਗਏ ਹੋ, ਉਹ ਸਾਰੀ ਭਰਾਵੋ ਡੁਪਲੀਕੇਟ ਹੈ। ਉਹਦੇ ਤੇ ਸਕੈਨ ਕੋਡ ਹੈ, ਤੁਸੀਂ ਚੈੱਕ ਕਰਕੇ ਦੇਖਿਓ, ਉਹ ਨੈੱਟ ਦੇ ਉੱਪਰ ਅਵੇਲੇਬਲ ਹੀ ਨਹੀਂ ਹੈਗੀ। ਉਹ ਸਾਰੀਆਂ ਡੁਪਲੀਕੇਸੀ ਨੇ ਭਰਾਵੋ। ਬਾਜਰੀ ਦੇ ਉੱਤੇ 505 ਦਵਾਈ ਲਾਈ ਹੋਈ ਹੈਗੀ, ਉੱਪਰ ਹਰਾ ਕੋਈ ਜਾਂ ਹੋਰ ਕੈਮੀਕਲ ਵਰਤਿਆ ਹੋਇਆ। ਸਿਰਫ 4 ਦਿਨ ਰਿਜ਼ਲਟ ਰਹਿੰਦਾ, ਉਸ ਤੋਂ ਜ਼ਿਆਦਾ ਉਹਦਾ ਰਿਜ਼ਲਟ ਨਹੀਂ ਰਹਿੰਦਾ ਹੈਗਾ। ਸੋ ਜਿਹੜੇ ਮੇਰੇ ਵੀਰਾਂ ਨੇ ਪਦਾਨ ਹੁਣ ਲੈਣੀ ਹੈ ਭਰਾਵੋ, ਪਦਾਨ ਦੀ ਸਟਾਰਟਿੰਗ ਹੀ 80-90 ਰੁਪਈਆਂ ਤੋਂ ਹੁੰਦੀ ਹੈ। ਕਿਸੇ ਵਧੀਆ ਕੰਪਨੀ ਦੀ ਪਦਾਨ ਵਰਤੋ। 6 ਮਹੀਨਿਆਂ ਦੀ ਖੇਤੀ ਹੈ। ਐਤਕੀ ਤਾਂ ਪਹਿਲਾਂ ਹੀ ਕਿਸਾਨਾਂ ਤੇ ਮਾਰ ਪੈ ਗਈ, ਕਿਸਾਨਾਂ ਨੂੰ ਬਹੁਤ ਜ਼ਿਆਦਾ ਸਪਰੇਹਾਂ ਕਰਨੀਆਂ ਪੈ ਗਈਆਂ। ਸੋ ਇਹ ਝੰਜਟ 'ਚ ਭਰਾਵੋ ਨਾ ਫਸੋ, ਸਾਰੀ ਪਦਾਨ ਡੁਪਲੀਕੇਟ ਹੈ ਜਿਹੜੀ ਸਾਡੇ ਲੌਂਗੋਵਾਲ ਤੋਂ ਲੈ ਕੇ ਗਏ ਨੇ। ਚੈੱਕ ਕਰਾ ਲਿਓ ਤੁਸੀਂ, ਕਿਸੇ ਤੋਂ ਮਰਜ਼ੀ ਚੈੱਕ ਕਰਾ ਲਿਓ। ਜਿਹੜੀ ਸਸਤੇ ਰੇਟ ਪਈ ਹੈ, ਜਿਹੜੀ 50-60 ਰੁਪਈਏ ਪਈ ਹੈ, ਮੈਂ ਉਹਦੀ ਗੱਲ ਕਰਦਾ। ਜਿਹੜੀ ਵਧੀਆ ਜੈਨੂਅਨ ਕੰਪਨੀ ਦੀ ਆ, ਉਹ ਤਾਂ ਮਹਿੰਗੀ ਪਦਾਨ ਹੈ ਭਰਾਵੋ, ਉਹਦਾ ਤੁਹਾਨੂੰ ਪੱਕਾ ਬਿੱਲ ਵੀ ਮਿਲੂਗਾ। ਜਿਹੜੀ ਤੁਸੀਂ ਸਸਤੀ ਲੈ ਕੇ ਗਏ ਹੋ, ਉਹਦਾ ਤੁਸੀਂ ਬਿੱਲ ਮੰਗ ਕੇ ਦਿਖਾਇਓ ਵੀ ਹਾਂਜੀ ਸਾਨੂੰ ਪੱਕਾ ਬਿੱਲ ਦਿਓ, ਜੇ ਨਾ ਕੰਮ ਕਰਿਆ ਵੀ ਤੁਸੀਂ ਜ਼ਿੰਮੇਵਾਰ ਹੈਗੇ ਹੋ। ਜੇ ਕੋਈ ਗਾਰੰਟੀ ਚੱਕ ਗਿਆ ਮੈਨੂੰ ਕਹਿ ਦਿਓ, ਕੋਈ ਗਾਰੰਟੀ ਨਹੀਂ ਲੈਂਦਾ। ਸੋ ਭਰਾਵੋ ਥੋੜ੍ਹਾ ਧਿਆਨ ਰੱਖੋ, 6 ਮਹੀਨਿਆਂ ਦੀ ਫਸਲ ਹੈਗੀ, ਵਧੀਆ ਕੰਪਨੀ ਦੀ ਪਦਾਨ ਵਰਤੋ। ਧੰਨਵਾਦ, ਹੱਸਦੇ ਵਸਦੇ ਰਹੋ।